ਸੁਨਾਮ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਬਿਜਲੀ ਵਿਭਾਗ ਦੀ ਇਹ ਵੱਡੀ ਲਾਪਰਵਾਹੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਿਜਲੀ ਦੀ ਹਾਈ ਵੋਲਟੇਜ ਦੀ ਤਾਰ ਜੋ ਕਿ ਜ਼ਮੀਨ ਨੂੰ ਛੂ ਰਹੀ ਹੈ, 7 ਦਿਨ ਬਿਜਲੀ ਦੀ ਤਾਰ ਇਸੇ ਤਰ੍ਹਾਂ ਦੇ ਨਾਲ ਜ਼ਮੀਨ ਤੇ ਲਟਕੀ ਰਹੀ ਹੈ ਤੇ ਬਿਜਲੀ ਵਿਭਾਗ ਦੇ ਵੱਲੋਂ ਇਸ ਨੂੰ ਠੀਕ ਕਰਨਾ ਵੀ ਸਹੀ ਨਹੀਂ ਸਮਝਿਆ ਗਿਆ। ਇਸ ਵੇਲੇ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਦੱਸਦੀ ਕਿ ਬਿਜਲੀ ਵਿਭਾਗ ਦੀ ਨੀਂਦ ਅਜੇ ਤੱਕ ਨਹੀਂ ਖੁੱਲੀ ਹੈ, ਪਰ ਲੋਕਾਂ ਨੇ ਮੰਗ ਕੀਤੀ ਹੈ ਕਿ ਤੁਰੰਤ ਹੀ ਬਿਜਲੀ ਦੀ ਇਸ ਹਾਈ ਵੋਲਟੇਜ ਤਾਰ ਨੂੰ, ਜੋ ਕਿ ਜ਼ਮੀਨ ਨੂੰ ਛੂ ਰਹੀ ਹੈ, ਇਸ ਨੂੰ ਸਹੀ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ।
ਵੀਰੇ?
ਦੀਪਕ ਕੁਮਾਰ ਜੀ।
ਦੀਪਕ ਜੀ, ਤਾਰਾਂ ਨੀਚੇ ਲੱਗ ਰਹੀਆਂ ਨੇ ਸੜਕ ਦੇ ਨਾਲ, ਕੀ ਬੋਲਣਾ ਚਾਹੁੰਦੇ ਹੋ?
ਕੀ ਕਹਿਣਾ ਹੈ ਜੀ, ਰਾਤ ਦਾ ਟਾਈਮ ਸੀ ਇੱਕ ਦਿਨ, ਪਰਸੋਂ ਹੀ ਰਾਤ ਦੀ ਟਾਈਮ ਸੀ, ਗੱਡੀ ਵਾਲਾ ਨਾ ਜਾ ਰਿਹਾ ਸੀ, ਅਸੀਂ ਰੋਕਿਆ ਉਹਨੂੰ, ਉਰੇ ਉਹ ਟੱਪ ਰਿਹਾ ਸੀ ਜਦੋਂ ਵੀ ਤਾਰਾਂ ਨੂੰ ਉੱਪਰ, ਕਹਿੰਦਾ ਮੈਨੂੰ ਪਤਾ ਨਹੀਂ ਚੱਲਿਆ ਜੀ। ਕਹਿੰਦਾ ਵੀ ਕਿਸੇ ਦਾ ਨੁਕਸਾਨ ਹੋਏ, ਕਿਸੇ ਦਾ ਕੋਈ ਮਾਰਿਆ ਹਾਲਤ ਹੋ ਜੇ, ਤਾਰਾਂ ਜ਼ਮੀਨਾਂ ਨੀਚੇ ਲੱਗੀਆਂ ਪਈਆਂ ਨੇ ਸਾਰਾ। ਇਹਦਾ ਪ੍ਰਸ਼ਾਸਨ ਨੂੰ ਚਾਹੀਦਾ ਵੀ ਆ ਕੇ ਤਾਰਾਂ ਚੱਕੇ।
ਕਿੰਨੇ ਕੁ ਦਿਨ ਹੋ ਗਏ?
ਇਹ 6-7 ਦਿਨ ਹੋ ਗਏ ਸਾਰਾ।
ਜਮੀ ਨਹੀਂ ਹੈ, ਕੋਈ ਬੱਚਾ ਵੀ ਹੱਥ ਲਾ ਸਕਦਾ।
ਬੱਚੇ ਕੀ ਦਾ ਕੋਈ ਲੰਗੇ, ਸਾਈਕਲ ਤੋਂ ਲੈ ਕੇ ਜ਼ਮੀਨ ਦੇ ਨਾਲ ਲੱਗੇ ਪਏ ਨੇ ਜਮਾਂ ਹੀ। 6-7 ਦਿਨ ਹੋ ਗਏ ਜੀ।
ਹੁਣ ਕੀ ਮੰਗ ਕਰ?
ਮੰਗ ਕਰਦੇ ਪ੍ਰਸ਼ਾਸਨ ਨੂੰ ਐਂ ਕਰਦੇ ਵੀ ਇਹਨੂੰ ਤਾਰਾਂ ਚੱਕ ਲੈਣ ਜਾਂ ਪੱਟ ਦੇਣ ਇਹਨਾਂ ਨੂੰ।
ਯਸ਼ਪਾਲ।
ਯਸ਼ਪਾਲ ਜੀ, ਤਾਰਾਂ ਗਿਰੀਆਂ ਪਈਆਂ ਨੇ, ਕਿੰਨੇ ਦਿਨ ਹੋ ਗਏ ਤੇ ਕੀ ਬੋਲਣਾ ਚਾਹੁੰਦੇ ਹੋ?
6 ਦਿਨ ਹੋ ਗਏ, 5-6 ਦਿਨ ਹੋ ਗਏ ਡਿੱਗੇ ਪਏ ਨੂੰ। ਅਜੇ ਤੱਕ ਤਾਂ ਕੋਈ ਆਇਆ ਨਹੀਂ ਇਹ ਤਾਂ। ਕਰਾਓ ਉੱਚਾ ਕਰਾਓ, ਕਹਿ ਕੇ ਇਹਨੂੰ ਉੱਚਾ। ਜੇ ਕੋਈ ਹਾਦਸਾ ਵਾਪਰ ਗਿਆ ਫਿਰ ਕਰਾਓਗੇ ਜੀ ਇਹ। ਹੋਰ।